ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬਸਤੀ ਵਕੀਲਾਂ ਵਾਲੀ। ਇਹ ਦੋਸਤੋ ਪਿੰਡ ਬਿਲਕੁਲ ਨਜ਼ਦੀਕ ਫਿਰੋਜ਼ਪੁਰ ਦੇ ਪੈਂਦਾ, ਵੈਸੇ ਜ਼ਿਲ੍ਹਾ ਤਹਿਸੀਲ ਵੀ ਫਿਰੋਜ਼ਪੁਰ ਹੀ ਆ। ਫਿਰੋਜ਼ਪੁਰ ਤਕਰੀਬਨ ਇੱਥੋਂ ਕੋਈ 10-11 ਕਿਲੋਮੀਟਰ ਦੀ ਦੂਰੀ ਤੇ ਆ। ਤੇ ਮਖੂ ਤੋਂ ਕੋਈ ਵੀਰ ਆ ਰਿਹਾ, ਮਾਲਵੇ ਵਾਲੀ ਸਾਈਡ ਤੋਂ ਆ ਰਿਹਾ। ਵੈਸੇ ਇੱਕ ਦੋਸਤੋ ਪਹਿਲਾਂ ਮੈਂ ਸਟਾਰਟਿੰਗ ਤੋਂ ਇੱਕ ਜ਼ਿਕਰ ਕਰਦੇ ਆ ਵੀ ਘਰੇਲੂ ਘਰੋਂ ਆਪਾਂ ਇਹ ਵੀਡੀਓ ਬਣਾ ਰਹੇ ਆ। ਜਿਹੜੇ ਆਪਾਂ ਤੁਹਾਨੂੰ ਨਗ ਦਿਖਾਉਣ ਜਾ ਰਹੇ ਹਾਂ ਅੱਜ ਇਸ ਵੀਡੀਓ ਦੇ ਵਿੱਚ 5 ਪਸ਼ੂ ਹੋਣਗੇ, 3 ਵਹਿੜਾਂ ਨੇ ਤੇ 2 ਮੱਝਾਂ ਝੋਟੀਆਂ ਦਿਖਾ ਦਿਆਂਗੇ, ਠੀਕ ਹੈ ਜੀ। 2 ਪਸ਼ੂ ਸੋਏ ਸਵਾਏ ਤੇ 3 ਗੱਭਣਾਂ, ਇੱਕ ਵਹਿੜ ਵੀ ਗੱਭਣਾ ਤੇ 2 ਮੱਝਾਂ ਜਿਹੜੀਆਂ ਦਿਖਾਉਣੀਆਂ ਤੁਹਾਨੂੰ ਉਹ ਵੀ ਗੱਭਣ। ਸੋ 5 ਨਗ ਨੇ ਘਰੋਂ ਵੀਰ ਹੁਣੀ ਇਹ ਜਿਹੜਾ ਪਸ਼ੂ ਦੋਸਤੋ ਮਾਲ ਸੇਲ ਕਰਦੇ ਪਏ ਨੇ ਅੱਜ, ਤੇ ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਇਸ ਲੋਕੇਸ਼ਨ ਤੇ ਕੋਈ ਵੀਰ ਪਹੁੰਚ ਰਿਹਾ ਤੇ ਉਹ ਇੱਕ ਵਾਰੀ ਮੋਟੇ ਤੌਰ ਤੇ ਮੈਂ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੰਦਾ। ਬਸਤੀ ਵਕੀਲਾਂ ਵਾਲੀ ਦੋਸਤੋ ਬਿਲਕੁਲ ਨਜ਼ਦੀਕ, ਜੇਕਰ ਪਿੰਡਾਂ ਦੀ ਗੱਲ ਕਰੀਏ ਇੱਕ ਪਾਸੇ ਅਟਾਰੀ ਪਿੰਡ ਬਿਲਕੁਲ ਨਜ਼ਦੀਕ ਆ ਤੇ ਮਖੂ ਤੋਂ ਤਕਰੀਬਨ ਕੋਈ 30 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਮਖੂ ਤੋਂ ਵਾਇਆ ਮੱਲਾਂ ਵਾਲਾ ਜਿਹੜੀ ਸੜਕ ਫਿਰੋਜ਼ਪੁਰ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ, ਇਸੇ ਸੜਕ ਦੇ ਉੱਪਰ ਦੋਸਤੋ ਹਾਰਫਕੇ ਤੋਂ ਅੱਗੇ ਕਟੋਰਾ ਪਿੰਡ ਆ ਤੇ ਅੱਗੇ ਵਾਕਾ ਮੋੜ ਆਉਂਦਾ। ਵਾਕੇ ਮੋੜ ਤੋਂ ਬਿਲਕੁਲ ਰਾਈਟ ਹੈਂਡ ਸਾਈਡ ਜਦੋਂ ਆਪਾਂ ਆਉਣੇ ਆ, ਠੀਕ ਆ ਜੀ, ਤੇ ਬਿਲਕੁਲ ਪਹਿਲਾ ਪਿੰਡ ਵਕੀਲਾਂ ਵਾਲੀ ਬਸਤੀ ਆ। ਪੂਰੀ ਗੱਲਬਾਤ ਕਰਾਂਗੇ ਓਨਰ ਦੇ ਨਾਲ, ਮਾਲਕ ਦੇ ਨਾਲ। ਅੱਜ ਜਿਹੜੇ ਇਹ ਦੋਸਤੋ ਪਸ਼ੂ 5 ਵੀਰ ਹੁਣੀ ਸੇਲ ਕਰਦੇ ਪਏ ਆ, ਪੂਰੀ ਡਿਟੇਲ ਦੇ ਵਿੱਚ ਚੱਲਾਂਗੇ ਆਪਾਂ। ਕੱਲੇ ਕੱਲੇ ਪਸ਼ੂ ਨੂੰ ਖੋਲ ਕੇ ਤੋੜ ਕੇ ਤਸੱਲੀ ਦੇ ਨਾਲ ਦਿਖਾ ਦਿਆਂਗੇ। ਅੱਗੋਂ ਕੋਈ ਵੀ ਖਰੀਦਦਾਰ ਜਿਹੜੇ ਵੀ ਆਪਣੇ ਕਿਸਾਨ ਫਾਰਮਰ ਭਰਾ ਨੂੰ ਕੋਈ ਵੀ ਪਸ਼ੂ ਪਸੰਦ ਆਉਂਦਾ, ਇੱਥੇ ਆਣ ਕੇ ਆਪਣੀ 2 ਟਾਈਮ ਚੋ ਕੇ ਸੋਏ ਸੋਏ ਪਸ਼ੂ ਨੂੰ, ਗੱਭਣ ਪਸ਼ੂ ਆਪਣਾ ਚਾਰੇ ਥਣਾਂ ਦੀ ਟਿੱਪ ਕੇ ਤਸੱਲੀ ਤੁਸੀਂ ਯਕੀਨੀ ਬਣਾ ਲਿਓ, ਠੀਕ ਹੈ ਜੀ। ਸੋ ਵੀਡੀਓ ਆਪਣੀ ਇਸ ਘਰੋਂ ਪਹਿਲੀ ਆ ਤੇ ਵੀਰ ਹੋਣੀ ਵੀ ਪਹਿਲੀ ਵਾਰ ਜਿਹੜੀ ਵੀਡੀਓ ਪਵਾ ਰਹੇ ਆ, ਠੀਕ ਆ ਜੀ। ਆਓ ਕਰਦੇ ਆ ਗੱਲਬਾਤ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ ਸਭ ਨੂੰ।
ਇੱਕ ਤਾਂ ਵੀਰੇ ਆਪਣਾ ਨਾਮ ਦੱਸ ਦਈਏ।
ਨਾਮ ਵੀਰੇ ਰਣਬੀਰ ਸਿੰਘ।
ਅੱਛਾ ਰਣਬੀਰ ਵੀਰੇ, ਜਿੰਨੇ ਵੀ ਐਨੀਮਲ ਰੱਖੇ ਆਪਣੇ ਕੋਲ ਘਰੇਲੂ ਪਸ਼ੂ ਹੀ ਆ ਸਾਰੇ?
ਹਾਂਜੀ ਹਾਂਜੀ ਵੀਰੇ, ਆਪਣੇ ਸਾਰੇ ਘਰ ਦੇ ਪਸ਼ੂ ਨੇ, ਘਰੇਲੂ ਹੀ।
ਹਜੇ ਤੱਕ ਤਾਂ ਕੋਈ ਪਸ਼ੂ ਵਪਾਰ ਦਾ ਕੰਮ ਨਹੀਂ ਕੀਤਾ ਸ਼ੁਰੂ?
ਨਹੀਂ ਨਹੀਂ ਵੀਰੇ, ਹਾਲੇ ਤੱਕ ਕੋਈ ਨਹੀਂ ਆਪਾਂ ਕੀਤਾ ਹੈਗਾ।
ਠੀਕ ਆ ਜੀ।
ਹਾਂਜੀ।
ਅੱਛਾ ਤੇ ਵੀਰੇ ਆਪਣੇ ਨਾਲ ਲੱਗਦੇ ਪਿੰਡ ਹੋਰ ਪਿੰਡ ਦੇ ਕਿਹੜੇ ਕਿਹੜੇ ਇੱਥੇ ਹੈਗੇ ਆ?
ਵੀਰੇ ਆਪਣੇ ਅਟਾਰੀ ਪੈ ਜਾਂਦਾ ਇੱਥੋਂ ਤੇ ਹਾਰਫਕਾ, ਵਾਕਾ ਮੋੜ, ਇਹ ਤਿੰਨ ਪਿੰਡ ਆਪਣੇ ਮੇਨ ਵੱਜਦੇ ਨੇ ਨਾਲ, ਤੇ ਆਪਣਾ ਬਸਤੀ ਵਕੀਲਾਂ ਵਾਲੀ ਪਿੰਡ ਫਿਰੋਜ਼ਪੁਰ ਪੈ ਜਾਂਦਾ ਆਪਾਂ ਨੂੰ।
ਜੀ। ਠੀਕ ਹੈ ਜੀ। ਜੀ ਜੀ। ਹੂੰ ਹੂੰ।
ਇੱਥੋਂ ਮਖੂ ਰਹਿ ਜਾਂਦਾ ਆਪਾਂ ਨੂੰ 30 ਕਿਲੋਮੀਟਰ।
ਠੀਕ ਆ।
ਹਾਂਜੀ
ਮਾਲਵੇ ਵਾਲੀ ਸਾਈਡ ਤੋਂ ਕੋਈ ਭੈਣ ਭਰਾ ਆਪਣੇ ਸੱਜਣ ਆ ਰਹੇ ਆ, ਮੋਗੇ ਮਾਗੇ ਵਾਲੀ ਸਾਈਡ, ਬਰਨਾਲੇ ਵਾਲੀ ਸਾਈਡ ਤੋਂ, ਉਹ ਸਿੱਧਾ ਮਤਲਬ ਕਿ ਜੀਰੇ ਤੋਂ ਵੀ ਇੱਕ ਵੈਸੇ ਰਸਤਾ ਸਿੱਧਾ ਮੱਲਾਂ ਵਾਲੇ ਨੂੰ ਸੜਕ ਆਉਂਦੀ ਆ, ਉਸੇ ਸੜਕੇ ਵੀ ਆ ਸਕਦੇ ਆ।
ਹਾਂਜੀ ਹਾਂਜੀ
ਬਾਕੀ ਵੱਡੇ ਰੋਡ ਤੇ ਆਉਣਾ ਤੇ ਮਖੂ ਤੋਂ ਮਖੂ ਪਹੁੰਚ ਕੇ ਵੀ ਜਿਹੜਾ ਮੱਲਾਂ ਵਾਲਾ ਰੋਡ ਫੜ ਸਕਦੇ ਆ ਸਿੱਧਾ ਫਿਰੋਜ਼ਪੁਰ ਵਾਲੀ ਸੜਕ।
ਹਾਂਜੀ ਹਾਂਜੀ, ਉਹ ਸਿੱਧਾ ਆਉਂਦਾ ਇੱਥੋਂ 30 ਕਿਲੋਮੀਟਰ ਪੈ ਜਾਂਦਾ ਆਪਾਂ ਨੂੰ।
ਠੀਕ ਆ ਜੀ। ਅੱਛਾ ਵੀਰੇ, ਐਨੀਮਲ ਆਪਣੇ ਕੋਲ ਅੱਜ ਇੱਕ ਵਾਰੀ ਮੈਂ ਮੋਟੇ ਤੌਰ ਤੇ ਦੱਸ ਦਿੱਤਾ, ਵੈਸੇ 5 ਪਸ਼ੂ ਆ, 3 ਵਹਿੜਾਂ ਤੇ 2 ਮੱਝਾਂ ਝੋਟੀਆਂ ਨੇ, ਤੇ 2 ਵਹਿੜਾਂ ਸੂਈਆਂ ਆਪਣੇ ਕੋਲ
ਹਾਂਜੀ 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 ਵੀਰੇ, ਦੋ ਸੂਈਆਂ, ਇਹਨਾਂ ਨੂੰ ਵੀਰੇ 4 ਤੋਂ 5-5 ਦਿਨ ਹੋ ਗਏ ਸੂਈਆਂ ਨੂੰ ਦੋਵਾਂ ਨੂੰ।
ਆ ਦੋਵਾਂ ਨੂੰ।
ਹਾਂਜੀ,
ਠੀਕ ਹੈ ਜੀ। ਸ਼ੁਰੂਆਤ ਆਪਾਂ ਇਸੇ ਵਹਿੜ ਤੋਂ ਕਰ ਲੈਂਦੇ ਆ ਵੀਰੇ।
ਇਸੇ ਤੋਂ ਕਰ ਲੈਨੇ ਵੀਰੇ।
ਇਹ ਜਿਹੜੀ ਆਪਣੇ ਕੋਲ ਪਹਿਲੀ ਵਹਿੜ ਆ, ਇਹਦਾ ਸੂਆ ਦੱਸ ਦਿਓ, ਸਮਾਂ ਦੱਸ ਦਿਓ, ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹ ਵੀਰੇ ਦੂਜਾ ਸੂਆ ਸੂਈ ਏ, ਇਹਨੂੰ ਵੀਰੇ 5 ਦਿਨ ਹੋ ਗਏ ਸੂਈ ਨੂੰ।
ਹਾਂਜੀ, 5 ਦਿਨ ਹੋ ਗਏ ਆ।
ਹਾਂਜੀ, ਤੇ ਮਗਰ ਇਹਦੇ ਵੱਛਾ।
ਤੇ ਇਸ ਟਾਈਮ ਇਹਦੇ ਥੱਲੇ 18-19 ਲੀਟਰ ਦੁੱਧ ਹਾਜ਼ਰ ਏ ਚੱਲ ਰਿਹਾ।
ਠੀਕ ਹੈ ਜੀ। ਠੀਕ ਹੈ ਜੀ।
ਤੇ 26 ਲੀਟਰ ਦਾ ਇਹਦਾ ਪਹਿਲਾ ਰਿਕਾਰਡ ਰਿਹਾ ਪਹਿਲੇ ਸੂਏ।
ਪਹਿਲੇ ਸੂਏ।
ਹਾਂਜੀ, ਐਤਕੀ ਇਹਨੂੰ ਮੰਨ ਕੇ ਚੱਲਦੇ ਹਾਂ ਆਪਾਂ ਕਿ ਵਧੀਆ ਮਿਹਨਤ ਵਾਲੇ ਘਰੇ ਜਾਂਦੀ ਹੈ ਸਾਂਭ ਦੇ ਸਿਰ ਤੇ, ਇਹ 30 ਤੋਂ 32 ਲੀਟਰ ਦੁੱਧ ਦੀ ਚਵਾਈ ਕਰੇਗੀ ਵਧੀਆ।
ਹਾਂਜੀ, ਐਤਕਾਂ ਫੇਰ ਇਸ ਵਾਰ ਸੈਕੰਡ ਲੈਕਟੇਸ਼ਨ ਚ ਇਸ ਵਕਤ ਕਿੰਨਾ?
ਹਾਂਜੀ ਹਾਂਜੀ, ਇਹ ਪਹਿਲੇ ਸੂਏ ਦਾ ਵੀਰੇ ਰਿਹਾ 26 ਲੀਟਰ ਦਾ ਰਿਕਾਰਡ।
25 ਲੀਟਰ। ਠੀਕ ਹੈ ਜੀ।
ਤੇ ਐਤਕੀ ਹੁਣ ਅੱਗੇ ਮਿਹਨਤ ਦੇ ਸਿਰ ਤੇ ਕਿ ਚਲੋ ਇਸ ਟਾਈਮ 18-19 ਲੀਟਰ ਇਹਦੇ ਤੇ ਬੋਲਾ ਕਹਿ ਲਈਏ ਆਪਾਂ ਕਿ ਚੱਲ ਰਿਹਾ, 5 ਤੋਂ 6 ਦਿਨ ਹੋਏ ਨੇ ਇਹਨੂੰ ਸੂਈ ਨੂੰ, ਤੇ ਵਧੀਆ 30-32 ਲੀਟਰ ਦੁੱਧ ਤੱਕ ਇਹ ਜਾਏਗੀ।
ਹਾਂ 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 ਹਾਂ, ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, ਬੌਲਾ ਚਾਹੇ ਕੱਚਾ ਦੁੱਧ ਕੋਈ ਭਰਾ ਮੰਨ ਲਿਆ, ਅੱਜ 5-6 ਕੁ ਦਿਨਾਂ ਦਾ ਸਮਾਂ ਹੋ ਗਿਆ। ਬਾਕੀ ਸਰੀਰਕ ਢਾਂਚਾ ਤੁਸੀਂ ਦੇਖ ਲਓ, ਥੋੜੇ ਜਿਹੇ ਇੱਕ ਸਿਆਲ ਹੋਣ ਕਰਕੇ ਤੇ ਇੱਕ ਬਿਲਕੁਲ ਥੋੜੇ ਠੰਡ ਦੇ ਦਿਨ ਹੋਣ ਕਰਕੇ ਵੀਰ ਦੱਸ ਰਿਹਾ ਸੀ ਵੀ ਨੁਹਾਏ ਧੁਆਏ ਘੱਟ ਪਸ਼ੂ ਆ, ਉਹਦੇ ਕਰਕੇ ਥੋੜੀ ਚਮਕ ਦਮਕ ਦੇ ਵਿੱਚ ਕਿਤੇ ਨਾ ਕਿਤੇ ਮਾੜਾ ਮੋਟਾ ਕਿਸੇ ਵੀਰਾਂ ਨੂੰ ਭਰਾਵਾਂ ਨੂੰ ਫਰਕ ਲੱਗੂਗਾ।
ਨਵਾਈਆਂ ਨਹੀਂ ਗਾ।
ਆਹ ਤੁਸੀਂ ਵੈੜ ਦੇਖ ਲਓ, ਠੀਕ ਆ ਜੀ, ਬਹੁਤ ਖੂਬਸੂਰਤ ਆ, ਬੇਲ ਬੁਲ ਸਪੈਸ਼ਲ ਆ, ਲੰਬੀ ਨੂੰ ਵੀ ਪੂਰੀ ਆ ਤੇ ਹਾਈਟ ਮੀਡੀਅਮ ਤੋਂ ਪਲੱਸ ਉੱਚੀਆਂ ਵੈੜਾਂ ਦੇ ਵਿੱਚ ਗਿਣਤੀ ਕਰਦੇ ਵੱਡੀਆਂ ਜੀ। ਤੇ 25 ਲੀਟਰ ਤੋਂ ਪਲੱਸ ਪਹਿਲੇ ਸੂਏ ਪਲੂਣ ਨੇ ਦੁੱਧ ਚਵਾਇਆ। ਇਸ ਵਾਰ ਤਕਰੀਬਨ 5-6 ਦੇ ਦੌਰਾਨ ਦਿਨਾਂ ਦੇ ਦੌਰਾਨ ਜਿਹੜੀ ਇਹ ਚੱਲ ਰਹੀ ਆ, ਤਕਰੀਬਨ 18 ਕੁ ਲੀਟਰ ਵੀਰ ਕੋਈ ਬੌਲਾ ਮੰਨ ਲਏ, ਠੀਕ ਹੈ ਜੀ, ਕੋਈ ਕੱਚਾ ਦੁੱਧ ਮੰਨ ਲਏ, ਮਗਰ ਵੱਛਾ ਤੇ ਦੂਜਾ ਸੂਆ ਵੈੜ ਆ। ਇਧਰੋਂ ਤੁਹਾਨੂੰ ਆਪਾਂ ਇੱਕ ਵਾਰੀ ਤੋੜ ਕੇ ਲੰਬਾ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਥੋੜਾ ਜਿਹਾ ਲੰਮਾ ਤੋੜ ਲਿਆ ਕਰੋ। ਹਾਂਜੀ ਹਾਂ ਠੀਕ ਆ, ਹਾਂ ਤੋੜ ਲਓ। ਚਵਾਈ ਚਵੂਈ ਦੀ ਵੀਰ ਇੱਕ ਨੰਬਰ ਬਿਲਕੁਲ
ਇੱਕ ਨੰਬਰ ਵੀਰੇ, ਠੰਡੀ ਸੀਲ ਹੈ ਬਿਲਕੁਲ।
ਠੀਕ ਆ। ਲਓ ਵੀ ਇੱਕ ਵਾਰੀ ਦੋਸਤੋ ਲੈਫਟ ਰਾਈਟ ਤੋਂ ਆਪਾਂ ਪ੍ਰੋਪਰ ਤੁਹਾਨੂੰ ਜਿਹੜੇ ਥਣ ਤੁਹਾਨੂੰ ਇੱਕ ਵਾਰੀ ਨੇੜਿਓਂ ਲਾ ਕੇ ਦਿਖਾ ਦਿੰਦੇ ਆ, ਠੀਕ ਹੈ ਜੀ। ਸੋ 18 ਕੁ ਲੀਟਰ ਤੇ ਚੱਲ ਰਹੀ ਹੈ। ਜਿਹੜਾ ਕੋਈ ਮੇਰਾ ਵੀਰ ਅੱਗੇ ਉਮੀਦ ਕਰਦਾ ਵੀ ਚਲੋ ਪਸ਼ੂ ਆਪਾਂ ਖਰੀਦਣਾ ਤਕਰੀਬਨ 25 ਲੀਟਰ ਤੋਂ ਪਲੱਸ ਚੱਲਣ ਵਾਲਾ ਚਾਹੀਦਾ, ਤੇ ਤੁਸੀਂ ਹੱਥ ਪਾ ਸਕਦੇ ਜੇ। ਜਿਵੇਂ ਵੀਰ ਨੇ ਪਹਿਲਾਂ ਗੱਲ ਕਰ ਦਿੱਤੀ ਹੈ ਵੀ ਸੇਵਾ ਡਿਪੈਂਡ, ਚੰਗੀ ਸੇਵਾ ਡਿਪੈਂਡ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ, ਠੀਕ ਹੈ ਜੀ। ਚੰਗਾ ਪਸ਼ੂ ਕਿਸੇ ਵੀਰ ਨੇ ਅੱਗੇ ਚੰਗੀ ਸੇਵਾ ਕਰ ਲਈ, ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਆਹ ਦੇਖੋ ਜੀ, ਠੀਕ ਆ। ਇਹਦੀ ਵੀਰੇ ਕੀ ਡਿਮਾਂਡ ਕਰਦੇ ਆ, ਦਵਾਂਗੇ ਕਿੰਨੇ ਦੀ ਵੱਛੀ ਸੇਲ ਕਰਦੇ ਪਏ ਅੱਜ?
ਇਹ ਵੀਰੇ ਆਪਾਂ 1,15,000 ਦੀ ਦੇਣੀ।
1,15,000 ਦੀ।
ਹਾਂਜੀ, ਬਾਕੀ ਮਾਨਤਾਨ ਕੋਈ ਗੱਲ ਨਹੀਂ, ਕਰ ਦਾਂਗੇ ਆਪਾਂ।
ਠੀਕ ਹੈ,
ਤੇ
ਠੀਕ ਹੈ। ਲਓ ਵੀ 1,15,000 ਦੋਸਤੋ ਇਹ ਕੀਮਤ ਆ। ਬਾਕੀ ਜਿੱਥੇ ਵੀ ਕਿਸੇ ਭਰਾ ਦਾ ਤਾਲਮੇਲ ਬਹਿੰਦਾ ਉੱਥੇ ਤੁਸੀਂ ਬਿਠਾ ਲਿਓ, ਠੀਕ ਹੈ ਜੀ। ਵੱਛਾ ਮਗਰ ਇਹਦੇ ਮੇਲ ਕਾਫ ਆ। ਬਾਕੀ ਆਹ ਫੇਸ ਕੁਆਲਿਟੀ ਇਹਦੀ, ਠੀਕ ਹੈ ਜੀ। ਸੋ ਪਹਿਲੇ ਨੰਬਰ ਤੇ ਇਹ ਵੈੜ ਤੁਹਾਨੂੰ ਦਿਖਾਈ, ਇੱਕ ਸੈਕਿੰਡ ਨੰਬਰ ਤੇ ਇੱਧਰ ਇੱਕ ਵੀਰ ਆਪਣੇ ਕੋਲ ਜਿਹੜੀ ਇਸ ਵੈੜ ਦੀ ਡਿਟੇਲ ਤੇ ਇਹਦੀ ਵੀ ਡਿਟੇਲ ਕਰ ਦਈਏ।
ਹਾਂਜੀ ਹਾਂਜੀ, ਇਹਨੂੰ ਕਰ ਇਹਨੂੰ।
ਇਹ ਸੂਆ ਕਿੰਨਵਾਂ ਹੋਊਗੀ ਵੱਛੀ ਦੂਜੇ ਨੰਬਰ ਤੇ?
ਇਹ ਵੀਰੇ ਦੂਜਾ ਸੂਆ ਹੀ ਇਹ ਆ, ਪਿਓਰ ਦੂਜਾ ਸੂਆ ਨੇ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਵੀਰੇ 6 ਦਿਨ ਹੋ ਗਏ ਆ।
6 ਦਿਨ ਹੋ ਗਏ ਆ।
ਹਾਂਜੀ, ਇਹਦੇ ਮਗਰ ਬੱਚਾ ਹੀ ਹੈ ਵੀਰੇ, ਦੋਵਾਂ ਮਗਰ ਹੀ ਬੱਚੇ ਨੇ।
ਇਹਦੇ ਮਗਰ ਵੱਛੀ ਬੱਚਾ ਬੱਚਾ ਹੀ ਆ, ਠੀਕ ਆ ਜੀ। ਇਹ ਹੁਣ ਕਿੰਨੇ ਕੇ ਬੋਲੇ ਜਾਂ ਦੁੱਧ ਤੇ ਚੱਲਣ ਡਈ ਆ?
ਇਹ ਵੀਰੇ ਇਹਦੇ ਥੱਲੇ ਵੀ ਇਸ ਟਾਈਮ 18 ਲੀਟਰ 19 ਚੱਲਦਾ, ਉਂਝ ਚਲੋ 18 ਕਹਿ ਕੇ ਆਪਾਂ ਦਿਆਂਗੇ, ਤਿਆਰ ਚੱਲ ਰਿਹਾ ਦੁੱਧ ਇਸ ਟਾਈਮ ਇਹਦੇ ਥੱਲੇ ਵੀ।
ਵੀ 18।
ਠੀਕ ਆ।
ਹਾਂਜੀ
ਅੱਛਾ ਵੀਰੇ, ਕੋਈ ਵੀ ਆਪਣੇ ਦੂਰੋਂ ਨੇੜੇ ਭਰਾ ਇੱਥੇ ਆ ਜਾਂਦਾ ਵੀ 18 ਮਤਲਬ ਕਿ ਪ੍ਰੋਪਰ ਹੈ ਜਿਹੜਾ।
ਹਾਂਜੀ ਹਾਂਜੀ, ਪ੍ਰੋਪਰ 18 ਲੀਟਰ ਭਾਵੇਂ ਇੱਕ ਟਾਈਮ ਚੋਲੇ ਤੇ ਦੋ ਟਾਈਮ ਚੋ ਕੇ ਆਪਦਾ ਵੇਖ ਕੇ ਚੈੱਕ ਕਰਕੇ ਲਿਜਾ ਸਕਦਾ, ਆਪਾਂ ਚਵਾ ਕੇ ਦਿਆਂਗੇ 18 ਲੀਟਰ।
ਬਿਲਕੁਲ ਬਿਲਕੁਲ। ਲਓ ਦੋਸਤੋ, ਵੈਸੇ ਇੱਕ ਵਾਰੀ ਤੁਹਾਨੂੰ ਮੈਂ ਫੇਸ ਕੁਆਲਿਟੀ ਦਿਖਾ ਦਿੰਦਾ ਖੋਲਣ ਤੋਂ ਪਹਿਲਾਂ। ਬੱਚਾ ਮਗਰ ਇਹਦੇ ਵੀ ਬੱਚਾ ਤੇ ਸੈਕੰਡ ਲੈਕਟੇਸ਼ਨ ਦੇ ਵਿੱਚ ਇਹ ਵੀ ਵੈੜ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ। ਤੇ 18 ਲੀਟਰ ਇਹਦੇ ਥੱਲੇ ਜਿਹੜਾ ਹੁਣ ਹਾਜ਼ਰ ਦੁੱਧ ਕਹਿ ਲਓ, ਕੱਚਾ ਦੁੱਧ ਕਹਿ ਲਓ, ਕਿਉਂਕਿ 5-6 ਕੁ ਦਿਨਾਂ ਦਾ ਸਮਾਂ, ਠੀਕ ਆ।
ਹਾਂਜੀ, 6 ਦਿਨ ਹੋ ਗਏ ਨੇ।
ਤੇ ਤਕਰੀਬਨ ਇਹ ਆਪਣੇ ਫਿਰ ਘਰ ਦੀ ਵੈੜ ਹੀ ਆ। ਤਕਰੀਬਨ ਪਹਿਲਾ ਸੂਆ ਕਿੰਨਾ ਕੁ ਦੁੱਧ ਚਵਾ ਗਈ?
ਪਹਿਲੇ ਸੂਏ ਵੀਰੇ ਇਹਨੇ 22 ਲੀਟਰ ਦੁੱਧ ਦਾ ਇਹਦਾ ਰਿਕਾਰਡ ਰਿਹਾ।
22 ਲੀਟਰ।
ਇਸ ਟਾਈਮ ਇਹ ਇਸ ਵਾਰੀ ਇਹਨੂੰ ਆਪਾਂ ਕਹਿ ਸਕਦੇ ਹਾਂ ਕਿ 25-26 ਲੀਟਰ ਸੇਵਾ ਦੇ ਮੁੱਲ ਤੇ ਵਧੀਆ ਦੁੱਧ ਤਿਆਰ ਰਹੇਗਾ ਇਹਦੇ ਥੱਲੇ।
ਹੂੰ
ਇਸ ਟਾਈਮ 18-19 ਲੀਟਰ ਤਿਆਰ ਏ, 6 ਦਿਨ ਹੋ ਗਏ ਨੇ।
ਹੂੰ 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 ਤੇ ਨਾਰਮਲੀ ਚਲੋ ਇੱਕ ਆਪਾਂ ਗੱਲ ਕਰਦੇ ਨੇ ਵੀ ਵੰਗਾ ਰੱਸੀ ਰੁਸੀ ਪਾ ਲੈਂਦੇ ਆ ਜੂਟ ਜੱਟ।
ਜੂੜ ਵੀਰੇ ਕਿਤੇ ਲੋੜ ਪੈਣ ਤੇ ਹੀ ਉਂਝ ਪਾ ਵੀ ਲਈਦੀ ਏ, ਪਾ ਲਈਦਾ ਆਪਾਂ ਲੋੜ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਲਿਆ ਖੋਲ ਕੇ ਇਹਨੂੰ ਜਿਹਨੂੰ ਵੀ।
ਲਿਆਓ ਖੋਲ ਕੇ ਤੋੜ ਦਈਏ ਜੀ, ਇਹਨੂੰ ਵੀ ਤੋੜ ਦਿਓ ਜੀ। ਆਹ ਤੋਰੋ ਇਹਨੂੰ ਵੀ। ਲਓ ਦੋਸਤੋ, 18 ਲੀਟਰ ਹੀ ਇਸ ਵੈੜ ਦੇ ਥੱਲੇ ਦੁੱਧ ਆ, ਠੀਕ ਆ ਜੀ। ਤੇ ਬਾਕੀ ਆਪਾਂ ਪ੍ਰੋਪਰ ਇੱਧਰ ਤੁਹਾਨੂੰ ਇੱਕ ਵਾਰੀ ਖੋਲ ਕੇ ਲੰਬਾ ਤੋੜ ਕੇ ਦਿਖਾ ਦਿੰਦੇ ਆ। ਮੂੰਹ ਮੱਥੇ ਦੀ ਚੰਗੀ ਆ, ਬਿਲਕੁਲ ਸਟੇਟ ਪਟਾ, ਛੋਟਾ ਕੰਨ, ਬੋਦੀ ਵਾਲੀ ਬੱਚੀ ਆ ਤੇ ਮਗਰ ਬੱਚਾ ਮੇਲ ਕਾਫ ਆ। ਬਾਕੀ ਗੈਪ ਗੂਪ ਆਪਸੀ ਥਣਾਂ ਦਾ ਬਾਕਮਾਲ, ਬਹੁਤ ਦੂਰੀ ਤੇ ਥਣ ਲੱਗਾ, ਅਗਲੇ ਪਿਛਲੇ ਥਣਾਂ ਦੇ ਵਿੱਚ ਕਾਫੀ ਡਿਫਰੈਂਸ ਆ, ਠੀਕ ਆ। ਆਹ ਦੇਖੋ, ਠੀਕ ਹੈ। ਅੱਛਾ ਵੀਰੇ, ਇਹਦਾ ਮੁੱਲ ਕੀ ਕਰਦੇ ਪਏ, ਦੇਵਾਂਗੇ ਕਿੰਨੇ ਦੀ ਅੱਜ ਆਪਾਂ?
ਇਹਦਾ ਵੀਰੇ ਆਪਾਂ 95,000 ਰੁਪਈਆ ਮੁੱਲ ਰੱਖ ਲਿਆ।
95 ਵੀ ਜਿੱਥੇ ਮਤਲਬ ਵੀ ਆਪਾਂ ਦੇ ਦੇਣੀ ਚੀਜ਼ ਇਹ ਮੌਕੇ ਤੇ ਮਾਨਤਨ ਹੋ ਜਾਊਗਾ ਵੀ ਵੀਡੀਓ ਪਹਿਲੀ ਆ, ਵੇਖਿਆ ਜੇ ਕਿਤੇ ਮਾਨਤਨ ਕਰਦੇ ਆਗੇ।
ਹਾਂਜੀ ਤੇ ਹਾਂਜੀ ਹਾਂਜੀ, ਦੇਣ ਲੈਣ ਵਾਲੇ ਇਹ ਬਾਕੀ ਮਾਨਤਾਨ ਕਰ ਦਾਂਗੇ ਆਪਾਂ ਮੌਕੇ ਤੇ ਮਾਨਤਾਨ। ਹਾਂਜੀ ਹਾਂਜੀ, ਨਹੀਂ ਨਹੀਂ, ਜ਼ਰੂਰ ਮਾਨਤਾਨ ਆਪਾਂ ਜ਼ਰੂਰ ਕਰ ਦਾਂਗੇ, ਖਰਚਾ ਪਾਣੀ ਆਪਾਂ ਛੱਡ ਦਾਂਗੇ।
ਠੀਕ ਆ ਜੀ, ਠੀਕ ਆ ਜੀ। ਲਓ ਦੋਸਤੋ, ਛੋੜ ਛੱਪਾ ਆਪਣੀ ਥਾਂ ਹੋਊਗਾ, ਠੀਕ ਆ ਜੀ। ਕੋਈ ਭਰਾ ਵੀ ਸੌਦਾ ਕਰ ਲੇ, ਮਾਨਤਾਨ ਜ਼ਰੂਰ ਹੋਊਗਾ। ਇੱਧਰ ਇੱਕ ਤੁਹਾਨੂੰ ਜਿਹੜੀ ਗੱਭਣ ਵੱਛੀ ਦਿਖਾ ਦਿੰਦੇ ਆ। ਇਹ ਵੈੜ ਵੀਰੇ ਕਿੰਨਵਾਂ ਸੂਆ ਸੂੰਦੀ ਜਾਂ
ਇਹ ਵੀਰੇ ਤੀਜਾ ਸੂਆ ਸੂਣਾ ਇਹਨੇ, ਦੂਜਾ ਦੋ ਸੂਏ ਸੂਈ ਹੋਈ ਹੈ, ਤੀਜੇ ਲਈ ਤਿਆਰ ਹੁੰਦੀ ਪਈ ਅੱਗੇ।
ਹੁਣ ਅੱਗੇ ਹੁਣ ਤੀਜਾ ਸੂਆ ਹੈ।
ਹਾਂਜੀ, ਤੀਜਾ ਸੂਆ ਸੂਣਾ ਉਹਨੇ।
ਠੀਕ ਆ ਜੀ। ਇਹ ਵੀ ਪਿਛਲੇ ਆਪਾਂ ਸੂਏ ਘਰੇ ਚੋਈਆਂ ਚਾਈਆਂ ਨੇ ਸਾਰੀਆਂ ਵੈੜਾਂ।
ਹਾਂਜੀ ਹਾਂਜੀ, ਇਹ ਆਪਣੇ ਘਰੇ ਹੀ ਸੂਈਆਂ ਵੀਰੇ, ਆਪਾਂ ਘਰੇ।
ਤਕਰੀਬਨ ਕਿੰਨਾ ਕੁ ਦੁੱਧ ਚਵਾ ਗਈ ਸੀ ਇਹ?
ਇਹ ਵੀਰੇ 18 ਕੁ ਲੀਟਰ ਤੱਕ ਇਹਦਾ ਦੁੱਧ ਰਿਹਾ ਏ।
20 ਦੇ ਅੰਦਰ ਬਾਹਰ ਹੀ ਹੈ ਨਾ।
ਹਾਂਜੀ ਹਾਂਜੀ, 20 ਦੇ ਅੰਦਰ ਬਾਹਰ ਹੀ। ਇਸ ਟਾਈਮ ਇਹਦੇ ਥੱਲੇ 13 ਲੀਟਰ ਦੁੱਧ ਤਿਆਰ ਏ।
ਠੀਕ ਹੈ ਜੀ।
ਹਾਂਜੀ, ਚਵਾ ਕੇ ਦਿਆਂਗੇ ਆਪਾਂ, 13 ਲੀਟਰ ਦੁੱਧ ਤਿਆਰ ਏ।
ਤੇ ਇਹ ਸੂਈ ਹੈ ਨਾ ਵੀ,
ਹਾਂਜੀ ਹਾਂਜੀ, ਨਹੀਂ ਇਹ ਗੱਭਣ ਏ ਵੀਰੇ ਹੁਣ ਤਾਂ 3 ਮਹੀਨਿਆਂ ਦੀ।
ਇਹ ਗੱਭਣ, ਇਹ ਨਾਲ ਗੱਭਣ ਆ ਤੇ ਨਾਲ ਦੁੱਧ ਵੀ ਆ, ਤੋਕੜ ਗੱਭਣ ਆ ਗਈ ਆ।
ਹਾਂਜੀ ਹਾਂਜੀ, ਦੁੱਧ ਵੀ ਇਹਦੇ ਥੱਲੇ ਚੱਲ ਰਿਹਾ ਹੈਗਾ। ਹਾਂਜੀ, ਤੋਕੜ ਗੱਭਣ।
ਅੱਛਾ, 3 ਮਹੀਨੇ ਦੀ ਚੈੱਕ ਪਾਸ ਹੈ ਤੇ ਦੁੱਧ ਕਿੰਨਾ?
ਹਾਂਜੀ ਹਾਂਜੀ, 3 ਮਹੀਨਿਆਂ ਦੀ।
12-13।
12-13 ਲੀਟਰ ਕਹਿ ਲਓ ਬਸ, 12-13 ਲੀਟਰ ਹੈਗਾ।
ਠੀਕ ਆ ਜੀ। ਲਓ ਦੋਸਤੋ, 18 ਕਿਲੋ ਦੁੱਧ ਵੀਰਾਂ ਦਾ ਵੀ ਪਿਛਲੇ ਸੂਏ ਇਹਦਾ ਬਿਲਕੁਲ ਆਪਾਂ ਚੋਇਆ ਜਿਹੜਾ ਪੀਕ ਤੇ, ਕੋਈ 20-25 ਦਿਨਾਂ ਤੇ ਪਸ਼ੂ ਜਦੋਂ ਪੀਕ ਤੇ ਚੱਲਦਾ ਤੇ 18 ਲੀਟਰ ਚਵਾਈ ਕੀਤੀ ਆ। ਹੁਣ ਤਕਰੀਬਨ ਤੀਜੇ ਸੂਬੇ ਲਈ ਮੰਨ ਲਓ ਵੀ ਅੱਗੇ ਗੱਭਣ ਵੀ ਆ ਤੇ ਹੁਣ ਦੁੱਧ ਵੀ ਇਹਦੇ ਥੱਲੇ ਕੋਈ 12-13 ਲੀਟਰ ਹੈਗਾ। ਤੇ ਤੋਕੜ ਗੱਭਣ ਇਹ ਨਾਗਾ, ਵੈਸੇ ਖੋਲ ਕੇ ਤੋੜ ਕੇ ਦਿਖਾਉਣੇ ਆ। ਬਾਕੀ ਅਗਲੇ ਪਿਛਲੇ ਥਣਾਂ ਦੀ ਚਵਾਈ ਬਰਾਬਰ ਵੀ
ਬਿਲਕੁਲ ਬਿਲਕੁਲ ਵੀਰੇ ਬਰਾਬਰ ਏ, ਥਣਾ ਥੁਣਾ ਚ ਕਿਸੇ ਦੇ ਕੋਈ ਵੀ ਚੱਕਰ ਵਾਲੀ ਗੱਲ ਨਹੀਂ ਹੈਗੀ।
ਕੋਈ ਭੋਰ ਛੱਟਾ ਕਿਸੇ ਰਕਮ ਦਾ, ਜਿੰਨੇ ਪਸ਼ੂ ਵੀ ਆਪਾਂ ਦੁਧਾਰੂ ਦਿਖਾਏ ਆ।
ਨਾ ਨਾ ਵੀਰੇ, ਬਿਲਕੁਲ ਵਧੀਆ, ਥਣ ਥੁਣ ਓਕੇ ਆ ਬਿਲਕੁਲ।
ਠੀਕ ਹੈ ਵੀਰੇ, ਲਓ ਕੱਢ ਕੇ ਜੀ ਆਇਆਂ ਨੂੰ ਤੋੜ ਦਿਓ ਜੀ ਇਹਨੂੰ ਵੀ।
ਸੋ ਦੋਸਤੋ, ਬਾਕੀ ਤੁਹਾਨੂੰ ਨੋਟ ਕਰਾ ਦਵਾਂ, ਮੇਰਾ ਵੀਰ ਕੋਈ ਵੀ ਸਾਈ ਬਿਆਨਾ ਕਰਕੇ ਆਪਦੀ ਚੈੱਕ ਪਾਸ ਕਰਾਉਣੀ ਚਾਹੁੰਦਾ ਤੇ ਤੁਸੀਂ ਡਾਕਟਰ ਸਾਹਿਬ ਵੈਟਰਨਰੀ ਬੇਸ਼ੱਕ ਇੱਥੋਂ ਹਾਇਰ ਕਰ ਸਕਦੇ ਜੇ, ਨਾਲ ਲਿਆ ਸਕਦੇ ਜੇ।
ਹਾਂਜੀ, ਆਪਦੀ ਤਸੱਲੀ ਤੇ ਚੈੱਕ ਕਰਵਾ ਕੇ ਕੋਈ ਵੀ ਲਿਜਾ ਸਕਦਾ।
ਹਾਂ ਬਿਲਕੁਲ ਜੀ। ਸੋ 12 13 12 13 ਲੀਟਰ ਦੁੱਧ ਵੀ ਆ, ਗਾਂ ਨਵੇਂ ਦੁੱਧ ਰਲੀ ਆ, ਠੀਕ ਆ ਜੀ। ਕੋਈ ਤਕਰੀਬਨ ਕੋਈ 3 ਕੁ ਮਹੀਨੇ ਤੋਂ ਪਲੱਸ ਕਹ ਲਓ ਜਾਂ 3 ਕੁ ਮਹੀਨੇ ਦੀ ਜਿਹੜੀ ਇਹ ਗੱਭਣ ਚੈੱਕ ਪਾਸ। ਆਪਣੇ ਕਿੰਨੇ ਦੇ ਦੇ ਰਹੇ ਆ?
ਇਹਦਾ ਵੀਰੇ ਆਪਾਂ 65,000 ਰੁਪਈਆ ਮੁੱਲ ਰੱਖਿਆ।
65,000।
ਹਾਂਜੀ, ਬਾਕੀ ਕੋਈ ਗੱਲ ਨਹੀਂ, ਮਾਣ ਤਾਨ ਹੋ ਜਾਏਗਾ।
ਠੀਕ ਆ ਜੀ। ਜਿੱਦਾਂ ਤੁਸੀਂ ਦੱਸ ਹੀ ਦਿੱਤਾ ਵੀ ਬਿਲਕੁਲ ਪੀਕ 18 ਕੁ ਲੀਟਰ ਦੁੱਧ ਚੋਂਦੀ ਰਹੀ ਹੈ।
ਹਾਂਜੀ ਹਾਂਜੀ, ਇਸ ਟਾਈਮ ਇਹਦੇ ਥੱਲੇ 12-13 ਲੀਟਰ ਆਪਾਂ ਚਵਾ ਕੇ ਦੇ ਦਾਂਗੇ।
ਠੀਕ ਆ ਜੀ। ਲਓ ਵੀ ਭਰਾਵੋ, ਇਹ ਤੋਕੜ ਗੱਭਣ ਵੈੜ ਆ ਤੇ 65,000 ਦੀ ਵੀਰਾਂ ਦਾ ਵੀ ਇਹ ਆਪਾਂ ਦਵਾਂਗੇ, ਠੀਕ ਆ ਜੀ। ਤੇ ਬਾਕੀ ਆਉਣ ਵਾਲਾ ਸਮਾਂ, ਠੀਕ ਆ ਜੀ, ਨਾਲ ਦੀ ਨਾਲ ਤੋਕੜ ਵੀ ਆ, ਦੁੱਧ ਵੀ ਦੇ ਰਹੀ ਹੈ, ਨਾਲ ਗੱਭਣ ਵੀ ਚੈੱਕ ਪਾਸ ਆ। ਤੇ ਜਿਹੜੇ ਭਰਾ ਨੂੰ ਜਚੂਗੀ, ਪਸੰਦ ਆਊਗੀ, ਤੁਸੀਂ ਸੌਦਾ ਕਰ ਲਿਓ, ਠੀਕ ਆ। ਥਣ ਲੇਵਾ ਇੱਕ ਵਾਰੀ ਆਪਾਂ ਤੁਹਾਨੂੰ ਥੋੜਾ ਲਾਗਿਓਂ ਦਿਖਾ ਦਿੰਨੇ ਆ। ਆਹ ਦੇਖੋ ਜੀ। ਮਾਰਨਿੰਗ ਸਵੇਰ ਚੁਆਈ ਦਾ ਸਮਾਂ ਵੀਰੇ ਕਰਿਓ ਜੇ ਨੋਟ ਮਾੜਾ ਜਿਹਾ ਦੱਸਿਆ ਜੀ।
ਇਹ ਵੀਰੇ ਆਪਾਂ 6 ਵਜੇ ਚੋਈ ਦੀਆਂ, ਸਵੇਰ 6 ਵਜੇ ਚੋਈਆਂ ਹੋਈਆਂ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ
ਇਸ ਤੋਂ ਬਾਅਦ ਦੋਸਤੋ ਦੋ ਜਿਹੜੀਆਂ ਮੱਝਾਂ ਝੋਟੀਆਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਹਾਂਜੀ ਦੋਸਤੋ, ਇਧਰ ਇੱਕ ਪਾਸੇ ਆਪਾਂ ਜ਼ਿਕਰ ਕੀਤਾ ਸੀਗਾ ਸਟਾਰਟਿੰਗ ਤੋਂ, ਠੀਕ ਆ ਜੀ, ਤਿੰਨ ਵਹਿੜਾਂ ਦੇ ਨਾਲ ਨਾਲ ਦੋ ਮੱਝਾਂ ਝੋਟੀਆਂ ਨੇ। ਇਹ ਦੁੱਧੋਂ ਡਰਾਈ ਆ, ਠੀਕ ਆ ਜੀ। ਦੋਨਾਂ ਮੱਝਾਂ ਝੋਟੀਆਂ ਦੀ ਗੱਲ ਕਰ ਲਈਏ ਤੇ ਦੁੱਧੋਂ ਡਰਾਈ ਆ, ਡਰਾਈ ਪੀਰੀਅਡ ਦੇ ਵਿੱਚ ਚੱਲਣ ਡੀਆਂ ਨੇ ਤੇ ਗੱਭਣ ਹੈਗੀਆਂ ਨੇ। ਬਾਕੀ ਆਪਾਂ ਪੂਰਾ ਟਾਈਮ ਪੁੱਛ ਲਾਂਗੇ ਵੀਰ ਤੋਂ ਕਿੰਨੇ ਕਿੰਨੇ ਸਮੇਂ ਦੀਆਂ ਗੱਭਣ ਆ। ਤੇ ਨਾਲ ਦੀ ਨਾਲ ਹੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਆ, ਠੀਕ ਆ ਜੀ, ਜੇਕਰ ਵੀਰ ਉਹਨਾਂ ਨੇ ਚੈੱਕ ਪਾਸ ਕਰਵਾਈਆਂ ਜਾਂ ਨਹੀਂ ਕਰਵਾਈਆਂ ਤਾਂ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਵੀ ਇੱਥੇ ਆਣ ਕੇ ਜਿੰਨੇ 'ਚ ਵੀ ਤੁਹਾਡੀ ਗੱਲ ਮੁੱਕਦੀ ਆ, ਤੈਅ ਬਹਿੰਦੀ ਆ, ਇੱਥੇ ਆਣ ਕੇ ਆਪਣਾ ਬਿਲਕੁਲ ਵੈਟਰਨਰੀ ਡਾਕਟਰ ਤੋਂ ਚੈੱਕ ਕਰਵਾ ਕੇ ਫੇਰ ਗੱਲਬਾਤ ਕਰ ਲਿਓ, ਠੀਕ ਆ ਜੀ। ਤੇ ਵੀਰ ਹੋਣੇ ਵੀ ਆਪਣੀ ਰਿਸਪੌਂਸਿਬਿਲਟੀ ਸਮਝਣਗੇ, ਕਿਸੇ ਭਰਾ ਨੂੰ ਭੇਜਣੀ ਆ ਤੇ ਚੈੱਕ ਪਾਸ ਕਰਾ ਕੇ ਹੀ ਭੇਜੀਆਂ ਜਾਣ। ਬਾਕੀ ਆਪਾਂ ਕਰਦੇ ਆ ਗੱਲਬਾਤ। ਅੱਛਾ ਵੀਰੇ, ਇਹ ਤੁਸੀਂ ਦੱਸ ਰਹੇ ਵੀ ਝੋਟੀ ਪਹਿਲਾ ਸੂਆ ਸੂਈ ਹੈਗਾ, ਦੂਜੇ ਲਈ ਗੱਭਣ ਤੇ ਦੁੱਧੋਂ ਡਰਾਈ ਆ।
ਹਾਂਜੀ ਹਾਂਜੀ ਵੀਰੇ, ਦੂਜੇ ਲਈ ਵੀਰੇ ਗੱਭਣ, ਦੁੱਧੋਂ ਡਰਾਈ ਹੈ ਵੀਰੇ।
ਅੱਛਾ ਜੀ।
ਹਾਂਜੀ,
ਲਓ ਦੋਸਤੋ, ਵੈਸੇ ਦੁੱਧੋਂ ਭੱਜੀ ਆ, ਦੁੱਧੋਂ ਡਰਾਈ ਆ, ਠੀਕ ਆ ਜੀ। ਹੋ ਸਕਦਾ ਕਿਤੇ ਨਾ ਕਿਤੇ ਕਿਹਨਾਂ ਪਸ਼ੂ ਥੋੜਾ ਲੇਟ ਬਣਦਾ ਤੇ ਉਹਦੇ ਅਕੋਰਡਿੰਗ ਤੁਸੀਂ ਆਪਦੀ ਜੱਜਮੈਂਟ ਕਰ ਲਿਓ, ਠੀਕ ਆ ਜੀ। 3 ਮਹੀਨਿਆਂ ਦੀ ਕਿ ਢਾਈਆਂ ਦੀ ਹੈ?
ਤਿੰਨਾਂ ਦੀ ਵੀਰੇ, ਤਿੰਨਾਂ ਤਿੰਨਾਂ ਮਹੀਨਿਆਂ ਦੀਆਂ।
3 ਮਹੀਨਿਆਂ ਦੀ ਆ। ਆ ਮਗਰ ਜਿਹੜੀ ਮੱਝ ਖੜੀ ਏ, ਇਹ ਕਿੰਨਵਾਂ ਸੂਆ ਗਾ, ਕਿੰਨਵੇਂ ਸੂਬੇ ਲਈ ਗੱਭਣ?
ਇਹ ਵੀਰੇ ਚੌਥਾ ਸੂਆ।
ਉਹ ਚੌਥੇ ਸੂਬੇ ਲਈ ਗੱਭਣ ਆ ਤੇ ਆਹ ਦੂਜੇ ਸੂਬੇ ਲਈ, ਠੀਕ ਆ ਜੀ।
ਹਾਂਜੀ, ਇਹ ਦੂਜੇ ਲਈ।
ਇਹ ਦੋਨੋਂ ਨਾਗ ਜਿਹੜੇ ਦੋਸਤੋ ਗੱਭਣ ਆ। ਤੇ ਆਪਾਂ ਮੈਨੂੰ ਇਹ ਵੀ ਦੱਸ ਦਈਏ ਵੀ ਇਹ ਚੈੱਕ ਪਾਸ ਆਪਣੇ ਕਰਵਾਏ ਵੈਸੇ?
ਨਹੀਂ ਨਹੀਂ ਵੀਰੇ, ਆਪਾਂ ਨਹੀਂ ਕਰਵਾਏ ਹੋਏਗੇ, ਬਾਕੀ ਆਪਾਂ ਤਸੱਲੀ ਤੇ ਕਰਵਾ ਦਾਂਗੇ ਜੇ ਕਿਸੇ ਨੇ ਕਰਨਾ ਹੋਵੇ ਤੇ। ਬਾਕੀ ਆਪਦੀ ਤਸੱਲੀ ਕਰਾਉਣੀ ਕਿਸੇ ਨੇ ਤੇ ਆਪਦਾ ਡਾਕਟਰ ਲਿਆ ਕੇ ਵੀ ਕਰਾ ਸਕਦਾ, ਚੈੱਕ ਪਾਸ ਕਰਾ ਕੇ ਲਿਜਾ ਸਕਦਾ।
ਹਾਂ ਹਾਂ ਹਾਂ, ਇੱਕ ਆਪਣਾ ਤੁਹਾਡਾ ਮੋਟਾ ਜਿਹਾ ਆਈਡੀਆ ਹੋਵੇ ਵੀ ਜਿਵੇਂ ਆਪਾਂ ਘਰੇ ਮਾਲ ਰੱਖਿਆ ਤੇ ਕਈ ਵਾਰ ਆਪਾਂ ਜਿਵੇਂ ਨਾਲਾ ਨੂਲਾ ਦੇਣ ਪਸ਼ੂ ਤੇ ਆਪਾਂ ਨੂੰ ਅੰਦਾਜ਼ਾ ਹੋ ਜਾਂਦਾ ਵੀ ਮੋਟਾ ਨਾਲਾ ਦਿੱਤਾ ਵੀ ਇਹ ਗੱਭਣ ਸਾਡੇ ਕੋਲ ਗੱਭਣ ਪੱਕੇ ਭਾਂਡੇ ਪਈਆਂ ਨੇ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ, ਮੋਟਾ ਨਾਲਾ, ਬਿਲਕੁਲ ਬਿਲਕੁਲ।
ਲਓ ਦੋਸਤੋ, ਦੋ ਨਾਗ ਆ, ਠੀਕ ਹੈ ਜੀ। ਸੌਦਾ ਕਰਨ ਤੋਂ ਪਹਿਲਾਂ ਤੁਸੀਂ ਆਪਦੀ ਚੈੱਕ ਕਰਵਾ ਲਿਓ, ਵੈਰੀਫਾਈ ਕਰ ਲਿਓ। ਜੋ ਵੀ ਰੇਟ ਹੋਊਗਾ ਇਹਨਾਂ ਮੱਝਾਂ ਝੋਟੀਆਂ ਦਾ, ਠੀਕ ਆ ਜੀ, ਉਹ ਤੁਸੀਂ ਪੇ ਕਰਕੇ ਪਸ਼ੂ ਲੈ ਕੇ ਜਾ ਸਕਦੇ ਜੀ। ਇੱਕ ਜਿਹੜੀ ਮੱਝ ਪਿਛਲੇ ਪਾਸੇ ਤੁਸੀਂ ਦੇਖ ਰਹੇ ਜੀ, ਇਹ ਚੌਥਾ ਸੂਆ ਇਹਨੇ ਸੂਣਾਗਾ, ਇਹ ਦੂਜੇ ਸੂਏ ਸੂਣੀ ਆ, ਠੀਕ ਆ ਜੀ। ਤੇ ਤਕਰੀਬਨ ਇਹਨਾਂ ਦਾ ਦੁੱਧ ਕਿੰਨਾ ਕਿੰਨਾ ਵੀਰੇ ਚਵਾਇਆ ਸੀ ਹੁਣ ਇਹਨਾਂ ਨੇ ਪਿੱਛੇ ਜੀ?
ਇਹਨੇ ਵੀਰੇ 10 ਤੋਂ 12 ਲੀਟਰ ਰਹਿੰਦੇ ਥੱਲੇ ਸੀ, ਉਹ ਮੱਝ ਨੇ ਚਵਾਇਆ ਹੋਇਆ 13 ਤੋਂ 14 ਲੀਟਰ ਵੀ, 15।
ਹਾਂ ਹਾਂ, ਠੀਕ ਹੈ ਜੀ, ਠੀਕ ਹੈ ਜੀ। ਲਓ ਦੋਸਤੋ, ਜਿਹੜੀ ਇਹ ਮੱਝ ਵੱਡੀ ਤੁਸੀਂ ਪਰਲੇ ਬੰਨੇ ਦੇਖ ਰਹੇ ਜੀ, 13-14 ਕੁ ਲੀਟਰ ਵਾਲੀ ਆ, ਠੀਕ ਆ ਜੀ।
ਹਾਂਜੀ
ਇਹ ਕੋਈ 10 ਕੁ ਕਿਲੋ ਇਹਨੇ ਦੁੱਧ ਚਵਾਇਆ ਪਲੂਣ ਨੇ ਪਹਿਲੇ ਸੂਏ।
ਤੇ ਇਹਨਾਂ ਦਾ ਮੁੱਲ ਵੀ ਇੱਕ ਵਾਰੀ ਮੇਰਾ ਵੀਰ ਦੱਸ ਦਿਓ, ਜਿਹੜੀ ਪਹਿਲੇ ਨੰਬਰ ਤੇ ਝੋਟੀ ਇਹਦਾ ਕੀ ਮੁੱਲ ਕਰਦੇ ਆ?
ਇਹਦਾ ਵੀਰੇ ਆਪਾਂ 75,000 ਰੁਪਈਆ ਮੁੱਲ ਰੱਖਿਆ, ਪਹਿਲੇ ਸੂਏ ਮੋਹਰਾ ਨਸਲ ਝੋਟੀ ਹੈ।
ਠੀਕ ਹੈ ਜੀ।
ਹਾਂਜੀ।
75,000 ਦੀ ਇਹ ਦੇਵਾਂਗੇ ਤੇ ਪਰ ਪਿਛਲੇ ਪਾਸੇ ਜਿਹੜੀ ਆ ਸੈਕਿੰਡ ਨੰਬਰ ਤੇ, ਇਹ 60,000 ਦੀ ਹੈ।
ਉਹ ਵੀਰੇ ਆਪਾਂ 60,000 ਰੁਪਈਆ ਮੁੱਲ ਉਹਦਾ ਰੱਖਿਆ।
ਠੀਕ ਹੈ ਜੀ। ਥੋੜਾ ਜਿਹਾ ਇਹਨੂੰ ਮਾੜਾ ਤੋਰ ਕੇ ਦਿਖਾ ਦਈਏ ਵੀਰਾਂ ਨੂੰ।
ਤੋਰ ਕੇ ਵਿਖਾਓ।
ਲਓ ਵੀ ਦੋਸਤੋ, ਇਹ ਜਿਹੜੀ 75,000 ਦੀ ਝੋਟੀ ਆ, ਠੀਕ ਹੈ ਜੀ। ਤੇ ਕੋਈ ਭਰਾ ਆਉਂਦਾ, ਮੈਂ ਬਾਰ-ਬਾਰ ਕਹਿ ਰਿਹਾ, ਠੀਕ ਹੈ ਜੀ, ਕਿਉਂਕਿ ਵੀਰ ਉਹਨਾਂ ਨੇ ਇੱਕ ਮੋਟਾ ਜਿਹਾ ਆਈਡੀਆ ਇਹਨਾਂ ਦਾ ਵੀ ਗੱਬਣ ਚੈੱਕ ਪਾਸ ਆ ਸਾਡੇ ਵੱਲੋਂ, ਠੀਕ ਹੈ ਜੀ। ਬੇਸ਼ੱਕ ਕਿਸੇ ਭਰਾ ਨੇ ਕਰਾਉਣੀ ਆ ਤੇ ਤੁਸੀਂ ਆਪਣਾ ਕਰਵਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ। ਸੋ ਕੱਦ ਝੋਟੀ ਦਾ ਵਧੀਆ, ਠੀਕ ਹੈ ਜੀ। ਆਮ ਨਾਰਮਲ ਬਿਲਕੁਲ ਸਮੱਧਰ ਜਿਹੇ ਕੱਦ ਹੁੰਦੇ ਆ, ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆਪਾਂ ਕਹਿ ਸਕਦੇ ਆ। ਸੋ ਡਰਾਈ ਪੀਰੀਅਡ ਦੇ ਵਿੱਚ ਝੋਟੀ ਆ। ਸੋ ਪਲੂਣ ਨੇ ਪਹਿਲੇ ਸੂਏ ਕੋਈ 10 ਕਿਲੋ ਦੁੱਧ ਚਵਾਇਆ, ਠੀਕ ਆ। ਠੀਕ ਹੈ ਜੀ। ਇੱਧਰ ਜਿਹੜੀ ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਇਹ ਮੱਝ ਦਿਖਾਈ ਹੈ, ਠੀਕ ਹੈ ਜੀ, ਇਹਦਾ ਵੀ ਕੋਈ 60,000 ਮੁੱਲ ਵੀਰ ਹੋਣੀ ਕਰਦੇ ਆ। ਤੇ ਮੇਰਾ ਭਰਾ ਜਿਹਦਾ ਮਰਜ਼ੀ ਤੁਸੀਂ ਆਪਣੀ ਚੈੱਕ ਕਰਵਾ ਸਕਦੇ ਜੇ, ਦੁੱਧੋਂ ਇਹ ਵੀ ਡਰਾਈ ਆ।
ਖੋਲ ਕੇ ਤੋਰ।
ਦੋਵੇਂ ਵੈਸੇ ਮੱਝਾਂ ਝੋਟੀਆਂ ਦੁੱਧੋਂ ਡਰਾਈ ਆ, ਇਹਨੂੰ ਵੀ ਖੋਲ ਕੇ ਤੋਰਦੇ ਆ ਜੀ, ਠੀਕ ਆ। ਸੂਆ ਗਾਂ ਚੌਥਾ ਦੱਸਿਆ ਨਾ ਵੀਰ?
ਹਾਂਜੀ ਹਾਂਜੀ ਵੀਰੇ, ਚੌਥਾ ਸੂਆ।
ਠੀਕ ਹੈ ਜੀ, ਆਹ ਐਨੂੰ ਤੋਰਦੇ ਆ ਜੀ। ਲਓ ਵੀ ਕਿਸਾਨ ਵੀਰੋ, ਇਹ ਅੱਜ ਨਗ ਨੇ ਟੋਟਲ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ ਝੋਟੀਆਂ ਆਪਾਂ ਤੁਹਾਨੂੰ ਦਿਖਾਈਆਂ ਨੇ। ਸੋ ਗੱਬਣ, ਠੀਕ ਆ ਜੀ, ਤੇ ਦੁੱਧੋਂ ਡਰਾਈ ਨੇ। ਰੇਟ ਪੜਤਾ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਆਪਾਂ। ਤੇ ਤਿੰਨ ਵਹਿੜਾਂ ਦਿਖਾਈਆਂ ਨੇ, ਇੱਕ ਤੋਕੜ ਗੱਬਣ ਨਗ ਸੀਗਾ ਤੇ ਦੋ ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਇੱਕ ਵੀਰੇ ਆਪਣੇ ਨੰਬਰ ਜ਼ਰੂਰ ਕਰ ਦਈਏ ਸਾਂਝੇ।
9855 977157, ਰਣਬੀਰ ਸਿੰਘ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਲਓ ਦੋਸਤੋ, ਓਨਰ ਰਣਵੀਰ ਸਿੰਘ ਵੀਰ ਦੇ ਨੰਬਰ ਬਿਲਕੁਲ ਸਕਰੀਨ ਤੇ ਚੱਲਣ ਡਏ ਆ। ਇਹ ਅੱਜ ਆਪਣੀ ਦੋਸਤੋ ਵਿਸ਼ੇਸ਼ ਖਾਸ ਵਿਜ਼ਿਟ ਸੀ, ਘਰੇਲੂ ਘਰੋਂ ਜਿਹੜਾ ਮਾਲ ਤੁਹਾਨੂੰ ਦਿਖਾਉਣਾ ਸੀਗਾ ਤੇ ਬਿਲਕੁਲ ਨਜ਼ਦੀਕ ਅਟਾਰੀ, ਨਜ਼ਦੀਕ ਫਿਰੋਜ਼ਪੁਰ ਡਿਸਟ੍ਰਿਕਟ, ਕੋਈ 9-10 ਕਿਲੋਮੀਟਰ ਦੀ ਦੂਰੀ ਆ ਸਾਰੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।